ਸਹੁਰਿਆਂ ਤੇ ਪੇਕਿਆਂ ਦੇ ਘਰ ਵਿੱਚ ਧੀਆਂ ਲਈ ਆਹ ਫਰਕ ਹੁੰਦਾ। ਜਦੋਂ ਕੋਈ ਵਿਆਹੀ ਹੋਈ ਧੀ ਸਹੁਰੇ ਘਰ ਜਾਂਦੀ ਆ ਨਾ, ਤੇ ਜਦੋਂ ਉੱਥੇ ਜਾ ਕੇ ਫਰਕ ਵੇਖਦੀ ਆ ਆਪਣੇ ਪੇਕਿਆਂ ਦੇ ਘਰ ਦਾ ਤੇ ਆਪਣੇ ਸਹੁਰੇ ਘਰ ਦਾ, ਫਿਰ ਉਹ ਉੱਚੀ ਉੱਚੀ ਰੋਂਦੀ ਆ ਤੇ ਕੱਲੀ ਰੋਂਦੀ ਆ ਤੇ ਕਹਵੇਗੀ ਮਾਂ, ਕਹਵੇਗੀ ਬਾਪ, ਤੂੰ ਮੈਨੂੰ ਸਹੀ ਕਹਿੰਦਾ ਹਾਂ ਕਿ ਵਾਕਿਆ ਹੀ ਇਹ ਚੀਜ਼ਾਂ ਦਾ ਫਰਕ ਹੁੰਦਾ। ਹੋ ਸਕਦਾ ਕੁਝ ਕੁ ਘਰਾਂ ਦੇ ਵਿੱਚ ਨਾ ਹੋਵੇ, ਹੋ ਸਕਦਾ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਇਹ ਚੀਜ਼ਾਂ ਵੀ ਸਾਹਮਣੇ ਆਉਂਦੀਆਂ ਹੋਣਗੀਆਂ, ਲੇਕਿਨ ਜਿਨ੍ਹਾਂ ਘਰਾਂ ਦੇ ਵਿੱਚ ਇਹ ਚੀਜ਼ ਫੇਸ ਕਰਨੀ ਪੈਂਦੀ ਆ ਨਾ ਵਿਆਹੀਆਂ ਹੋਈਆਂ ਧੀਆਂ ਨੂੰ, ਫਿਰ ਉਹ ਰੋਂਦੀਆਂ ਨੇ। ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਫਰਕ ਹੈ ਜਿਹਦਾ ਉਹ ਬੜੇ ਆਰਾਮ ਨਾਲ ਮਹਿਸੂਸ ਕਰਦੀਆਂ ਨੇ। ਜਦੋਂ ਉਹ ਆਪਣੇ ਪੇਕੇ ਘਰ ਹੁੰਦੀ ਆ, ਧੀ ਸੁੱਤੀ ਰਵੇ ਨਾ, ਤੇ ਮਾਂ ਕਹੂਗੀ, "ਚੱਲ ਕੋਈ ਨਹੀਂ ਪੁੱਤ, ਤੂੰ ਹੋਰ ਸੌਂ ਲਾ।" ਬਾਪ ਕਹੂਗਾ, "ਚੱਲ ਹੋਰ ਸੌਂ ਲੈਣ ਦੇ, ਮੇਰੀ ਧੀ ਅੱਜ ਰੱਜ ਕੇ ਸੌਂ ਲਵੇ।" ਤੇ ਜਦੋਂ ਉਹ ਸਹੁਰਿਆਂ ਘਰ ਲੇਟ ਤੱਕ ਸੁੱਤੀ ਰਵੇ ਤੇ ਕਹਿਣਗੇ, "ਇਹਦੀ ਤਾਂ ਨੀਂਦ ਹੀ ਨਹੀਂ ਪੂਰੀ ਹੁੰਦੀ, ਪਤਾ ਨਹੀਂ ਕਿੱਥੋਂ ਇਹ ਨੀਂਦ ਦੀ ਪਿਆਸੀ ਆ ਗਈ, ਕੁੰਭਕਰਨ ਕਿੱਥੋਂ ਸਾਡੇ ਘਰ ਆ ਗਿਆ, ਇਹ ਜਿਹੜੀ ਹਰ ਵੇਲੇ ਸੌਂਦੀ ਹੀ ਰਹਿੰਦੀ ਆ।" ਯਾਨੀ ਕਿ ਉੱਠਦਿਆਂ ਸਾਰ ਹੀ ਉਹਨੂੰ ਘੜੂਸਾਂ ਸੁਣਨ ਨੂੰ ਜਦੋਂ ਮਿਲਦੀਆਂ, ਫਿਰ ਉਹ ਸੋਚਦੀ ਹੈ ਕਿ ਮੇਰੀ ਮਾਂ ਬਿਲਕੁਲ ਠੀਕ ਕਹਿੰਦੀ ਸੀ। ਜਦੋਂ ਮਾਂ ਨੇ ਕੱਪੜੇ ਸਵਾਉਣੇ ਹੁੰਦੇ ਨੇ, ਤਾਂ ਉਹ ਕਹਵੇਗੀ ਆਪਣੀ ਧੀ ਨੂੰ ਕਿ ਲੈ ਧੀਏ, ਆਪਾਂ ਦੋਵੇਂ ਰਲ ਮਿਲ ਕੇ ਨਾ ਇੱਕੋ ਜਿਹੇ ਕੱਪੜੇ ਸਵਾਉਂਦੇ ਆਂ, ਇਹ ਬੜੇ ਚੰਗੇ ਲੱਗਦੇ, ਮੇਰੀ ਧੀ ਬੜੀ ਪਿਆਰੀ ਲੱਗਦੀ, ਮੇਰੀ ਲਾਡੋ ਬੜੀ ਪਿਆਰੀ ਲੱਗਦੀ। ਤੇ ਜੇ ਕਿਤੇ ਨੂੰਹ ਆਪਣੀ ਸੱਸ ਨੂੰ ਕਹਿ ਦੇਵੇ ਤੇ ਮਾਂ ਜਾਂ ਜੋ ਵੀ ਉਹ ਸ਼ਬਦ ਵਰਤਦੀ ਹੋਵੇ ਕਿ ਆਪਾਂ ਦੋਵੇਂ ਇੱਕੋ ਜਿਹੇ ਨਾ ਸਵਾ ਲਈਏ, ਤੇ ਫਿਰ ਉਹ ਕਹੂਗੀ, "ਲੈ ਤੇਰਾ ਵੀ ਫਾਹ ਮੈਨੂੰ ਨਾਲ ਹੀ ਵੱਢਣਾ ਪਊਗਾ, ਤੇਰਾ ਵੀ ਮੈਨੂੰ ਸਿਆਪਾ ਨਾਲ ਹੀ ਕਰਨਾ ਪਊਗਾ, ਤੂੰ ਤੇ ਸੜ ਹੀ ਜਾਂਦੀ ਆ, ਤੂੰ ਵੇਖ ਨਹੀਂ ਸਿਖਾਉਂਦੀ।" ਫਿਰ ਧੀ ਜਿਹੜੀ ਆ ਉਦੋਂ ਵੀ ਰੋਣ ਲੱਗ ਪੈਂਦੀ ਕਿ ਵਾਕਿਆ ਹੀ ਮੇਰੀ ਮਾਂ ਮੈਨੂੰ ਸਹੀ ਆਂਹਦੀ ਸੀ, ਮੇਰੀ ਮਾਂ ਕਿੰਨੀ ਖੁਸ਼ ਹੋਣੀ ਤੇ ਸੱਸ ਮੇਰੀ ਕਿੰਨਾ ਮੇਰੇ ਨਾਲ ਸੜਦੀ ਆ। ਇਸ ਤੋਂ ਇਲਾਵਾ ਕਈ ਵਾਰਾਂ ਕੀ ਹੁੰਦਾ, ਖਾਣੇ ਤੋਂ ਅਕਸਰ ਜਦੋਂ ਵੀ ਕੋਈ ਕੁਆਰੀ ਲੜਕੀ ਆਪਣੇ ਪੇਕੇ ਘਰ ਹੁੰਦੀ ਆ, ਤਾਂ ਉਹ ਜਦੋਂ ਖਾਣਾ ਖਾਂਦੀ ਆ, ਦੋ ਤਿੰਨ ਰੋਟੀਆਂ ਵੱਧ ਖਾ ਲਵੇ ਜਾਂ ਉਹਨੂੰ ਬੜਾ ਉਹਦੇ ਮਾਂ ਤੇ ਉਹਦਾ ਬਾਪ, ਉਹਦਾ ਪਰਿਵਾਰ ਕਹੇ, "ਸ਼ੁਕਰ ਹੈ ਰੱਬ ਸੋਹਣਿਆ, ਸ਼ੁਕਰ ਮੇਰੀ ਧੀ ਨੇ ਰੱਜ ਕੇ ਰੋਟੀ ਖਾਧੀ, ਇਹ ਹੋਰ ਖਾ ਲੈਂਦੇ ਚੰਗੀ ਗੱਲ ਸੀ।" ਤੇ ਜਦੋਂ ਕਿਤੇ ਸਹੁਰਿਆਂ ਦੇ ਘਰ 'ਚ ਇਦਾਂ ਦੀ ਕੋਈ ਗੱਲ ਹੋ ਜਾਵੇ ਤੇ ਕਈ ਵਾਰਾਂ ਕੀ ਹੁੰਦਾ ਕਿ ਸਹੁਰੇ ਪਰਿਵਾਰ 'ਚੋਂ ਕਈ ਕਹਿਣਗੇ, "ਇਹਨੇ ਕਿਹੜਾ ਵੀ ਕੁਸ਼ਤੀ ਲੜਨੀ, ਇਹਨੇ ਭਲਵਾਨ ਬਣ ਕੇ ਕੀ ਲੈਣਾ, ਇਹ ਤੇ ਭਲਵਾਨ ਹੁੰਦੀ ਜਾ ਰਹੀ ਹੈ, ਖਾਂਦੀ ਹੀ ਰਹਿੰਦੀ ਹੈ, ਰੱਜਦੀ ਨਹੀਂ, ਕੁਝ ਨਾ ਕੁਝ ਖਾਈ ਜਾਂਦੀ ਰਹਿੰਦੀ।" ਫਿਰ ਵੀ ਧੀ ਜਿਹੜੀ ਆ ਦੁਖੀ ਹੋ ਜਾਂਦੀ ਕਿ ਵਾਕਿਆ ਹੀ ਮਾਂ, ਇਹ ਗੱਲਾਂ ਮੈਨੂੰ ਪਹਿਲਾਂ ਕਿਉਂ ਨਹੀਂ ਸਮਝ ਆਈਆਂ, ਤੂੰ ਮੈਨੂੰ ਸਮਝਾ ਦਿੰਦੀ ਤੇ ਕਿੰਨਾ ਚੰਗਾ ਹੁੰਦਾ, ਮੇਰੀ ਜ਼ਿੰਦਗੀ 'ਚ ਕਿੰਨਾ ਨਿੱਘ ਤੇ ਕਿੰਨਾ ਆਨੰਦ ਹੁੰਦਾ। ਇਸ ਕਰਕੇ ਜ਼ਿੰਦਗੀ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਕਿ ਜੇ ਘਰ ਵਿੱਚ ਧੀ ਕੰਮ ਕਰੇ ਨਾ, ਥੋੜ੍ਹਾ ਜਿਹਾ ਵੀ ਕੰਮ ਕਰ ਲਵੇ, ਤੇ ਜੇ ਕੋਈ ਕਹਿ ਦੇ ਕਿ ਮੰਮੀ ਮੈਂ ਥੱਕ ਗਈ ਆਂ, ਤੇ ਮਾਂ ਨੂੰ ਹੁੰਦਾ, "ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਬਹਿ ਜਾ, ਮੈਂ ਆਪੇ ਕਰ ਲੈਂਦੀ, ਮੈਂ ਕੱਪੜੇ ਧੋ ਲੈਂਦੀ ਆਂ।" ਤੇ ਮਾਂ ਸਗੋਂ ਸਾਰੇ ਟੱਬਰ ਨੂੰ ਦੱਸੂ, "ਅੱਜ ਮੇਰੀ ਧੀ ਨੇ ਬੜਾ ਹੀ ਕੰਮ ਕੀਤਾ, ਥੱਕ ਗਈ ਵਿਚਾਰੀ।" ਤੇ ਜੇ ਕਿਤੇ ਸਹੁਰਿਆਂ ਘਰ ਚੋਂ ਕਹਿ ਦੇ ਨਾ, ਕੰਮ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕਰਦੀ, ਕਿ ਮੈਂ ਨਾ ਅੱਜ ਥੱਕ ਗਈ ਆਂ, ਮੇਰੇ 'ਚ ਨਾ ਤਾਕਤ ਨਹੀਂ ਰਹਿ ਗਈ, ਤੇ ਕਈ ਵਾਰਾਂ ਸਹੁਰੇ ਪਰਿਵਾਰ ਚੋਂ ਬਹੁਤ ਸਾਰੇ ਲੋਕ ਕਹਿਣਗੇ, "ਸਵੇਰ ਦੀ ਤਾਂ ਵਿਹਲੀ ਬੈਠੀ ਸੀ, ਸਵੇਰ ਦੀ ਟੀਵੀ ਲਾ ਕੇ ਬੈਠੀ ਸੀ, ਸਵੇਰ ਦੀ ਆਹ ਕੰਮ ਨਹੀਂ ਕੀਤਾ ਇਹਨੇ, ਆਹ ਕੰਮ ਨਹੀਂ ਕੀਤਾ, ਜੇ ਆਹ 2 ਕੁ ਕੱਪੜੇ ਧੋ ਤੇ ਆ, ਮਾੜਾ ਜਿਹਾ ਕੰਮ ਕਰਤਾ, ਥੱਕ ਗਈ ਆ, ਇਹ ਕਿੱਡੀ ਮਹਾਰਾਣੀ ਆ। ਤੇ ਫਿਰ ਜਦੋਂ ਉਹ ਧੀ ਦੇ ਕੰਨਾਂ 'ਚ ਸ਼ਬਦ ਸੁਣ ਪੈਂਦੇ ਨਾ, ਧੀ ਫਿਰ ਰੋਣ ਲੱਗ ਪੈਂਦੀ ਹੈ ਕਿ ਮਾਂ ਮੇਰੀਏ, ਤੂੰ ਸੱਚ ਹੀ ਕਹਿੰਦੀ ਹਾਂ। ਹਾਂ, ਹੋ ਸਕਦਾ ਬਹੁਤ ਸਾਰੇ ਘਰਾਂ ਦੇ ਵਿੱਚ ਨੂੰਹ ਸੱਸਾਂ ਦਾ ਪਿਆਰ ਬਹੁਤ ਹੋਵੇ, ਹੋ ਸਕਦਾ ਸਹੁਰੇ ਪਰਿਵਾਰ ਦਾ ਪਿਆਰ ਬਹੁਤ ਹੋਵੇ, ਹੋ ਸਕਦਾ ਬਹੁਤ ਅਦਬ ਸਤਿਕਾਰ ਹੋਵੇ, ਲੇਕਿਨ ਜਿਨ੍ਹਾਂ ਜਿਨ੍ਹਾਂ ਘਰਾਂ 'ਚ ਧੀਆਂ ਦਾ ਸਤਿਕਾਰ ਆ ਨਾ, ਚਾਹੇ ਉਹ ਪੇਕੇ ਚਾਹੇ ਸਹੁਰੇ ਘਰ ਨੇ, ਉਹੀ ਹੀ ਘਰ ਜ਼ਿਆਦਾ ਵਸਦੇ ਨੇ। ਕਿਉਂਕਿ ਜਦੋਂ ਔਰਤ ਸੰਤੁਸ਼ਟ ਹੁੰਦੀ ਆ, ਜਦੋਂ ਔਰਤ ਖੁਸ਼ ਹੁੰਦੀ ਆ, ਤਾਂ ਉਦੋਂ ਸਮਝ ਲੈਣਾ ਚਾਹੀਦਾ ਕਿ ਰੱਬ ਵੀ ਖੁਸ਼ ਹੋ ਜਾਂਦਾ। ਤੇ ਜਿਸ ਘਰ ਵਿੱਚ ਔਰਤ ਦੁਖੀ ਆ, ਜਿਸ ਘਰ ਵਿੱਚ ਧੀ ਜਿਹੜੀ ਦੁਖੀ ਆ, ਤੇ ਸਮਝ ਲੈਣਾ ਚਾਹੀਦਾ ਕਿ ਉੱਥੇ ਜਿਹੜਾ ਵਾ ਪੈਸਾ ਤੇ ਖੁਸ਼ੀਆਂ ਬਹੁਤਾ ਸਮਾਂ ਨਹੀਂ ਰਹਿਣਗੀਆਂ। ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ। ਤੇ ਜਦੋਂ ਧੀ ਘਰ 'ਚ ਹੱਸਦੀ ਆ ਨਾ, ਮਾਂ ਬਾਪ ਨੂੰ ਬੜਾ ਚਾਅ ਹੁੰਦਾ, ਮਾਂ ਬਾਪ ਦੇ ਸ਼ੁਕਰ ਹੈ ਰੱਬਾ, ਸਾਡੇ ਘਰ ਵਿੱਚ ਤੇ ਐਵੇਂ ਜਿਵੇਂ ਰੱਬ ਖੁਸ਼ ਹੋ ਗਿਆ ਹੋਵੇ, ਜਿਵੇਂ ਸਾਡੇ ਘਰ 'ਚ ਕੋਈ ਖੁਸ਼ੀਆਂ ਦੀ ਲਹਿਰ ਆ ਗਈ ਹੋਵੇ। ਤੇ ਜੇ ਕਿਤੇ ਇਦਾਂ ਹੀ ਧੀ, ਕਿਤੇ ਵਿਆਹੀ ਹੋਈ ਧੀ ਸਹੁਰੇ ਘਰ ਹੱਸ ਪਵੇ, ਤਾਂ ਕਹਿਣਗੇ ਕਿੱਦਾਂ ਦੰਦ ਕੱਢਦੀ ਆ, ਕਿੱਦਾਂ ਉੱਚੀ ਉੱਚੀ ਹੱਚਾਂ ਲਾਉਂਦੀ ਆ, ਇਹਨੂੰ ਤੇ ਇਹਦੇ ਮਾਂ ਪਿਓ ਨੇ ਕੁਝ ਸਿਖਾਇਆ ਹੀ ਨਹੀਂ, ਇਹਨੂੰ ਪਤਾ ਹੀ ਨਹੀਂ ਕਿ ਸਹੁਰਿਆਂ ਦੇ ਘਰ ਕਿੱਦਾਂ ਰਹੀਦਾ। ਹਰ ਵੇਲੇ ਜਦੋਂ ਨੁਕਸ ਨਿਕਲਦੇ ਆ, ਫਿਰ ਧੀਆਂ ਦੁਖੀ ਹੋ ਜਾਂਦੀਆਂ, ਰੋਣ ਲੱਗ ਪੈਂਦੀਆਂ ਨੇ। ਇਸ ਕਰਕੇ ਜਿਹੜੀਆਂ ਧੀਆਂ ਕੁਆਰੀਆਂ ਨੇ, ਜੋ ਆਪਣੇ ਮਾਪਿਆਂ ਦੇ ਘਰ 'ਚ ਹੈ ਨਾ, ਉਹ ਸਮਝ ਲਓ ਕਿ ਜ਼ਿੰਦਗੀ ਦਾ ਸਭ ਤੋਂ ਵਧੀਆ ਸਮਾਂ ਜ਼ਿੰਦਗੀ ਜੀ ਰਹੀਆਂ ਨੇ। ਉਦੋਂ ਬਾਅਦ ਜਦੋਂ ਉਹਨਾਂ ਨੇ ਸਹੁਰੇ ਘਰਾਂ 'ਚ, ਤੇ ਹਰ ਇੱਕ ਨੇ ਧੀਆਂ ਜਾਣੀਆਂ ਹੀ ਚਾਹੀਦੀਆਂ ਨੇ। ਜਦੋਂ ਮਾਪੇ ਵਕਤ ਸਭ ਕੁਝ ਕਰਦੇ ਨੇ, ਇਹ ਸਾਰੀਆਂ ਧੀਆਂ ਤੇ ਸਮਾਂ ਆਉਣਾ ਹੀ ਚਾਹੀਦਾ। ਤੇ ਇਹ ਅਰਦਾਸ ਕਰਨੀ ਚਾਹੀਦੀ ਕਿ ਸਾਰੀਆਂ ਧੀਆਂ ਨੂੰ ਸਹੁਰਿਆਂ ਘਰ 'ਚ ਵੀ ਪੇਕਿਆਂ ਵਾਂਗੂ ਹੀ ਮਾਣ, ਪਿਆਰ ਤੇ ਸਤਿਕਾਰ ਮਿਲੇ। ਫਿਰ ਜਦੋਂ ਉਹਨਾਂ ਨੂੰ ਉੱਥੇ ਮਾਣ, ਪਿਆਰ, ਸਤਿਕਾਰ ਮਿਲਦਾ ਨਾ, ਜਿਨ੍ਹਾਂ ਜਿਨ੍ਹਾਂ ਘਰਾਂ 'ਚ ਮਿਲਿਆ, ਤੁਸੀਂ ਆਪ ਵੇਖ ਲਿਓ, ਘਰ ਬਹੁਤ ਤਰੱਕੀ ਕਰ ਗਏ ਹੋਣਗੇ, ਉਹ ਘਰਾਂ 'ਚ ਬਹੁਤ ਖੁਸ਼ੀਆਂ ਹੋਣਗੀਆਂ। ਤੇ ਜਿਨ੍ਹਾਂ ਘਰਾਂ 'ਚ ਨੌਹਾਂ ਦਾ ਸਤਿਕਾਰ ਨਹੀਂ ਨਾ ਹੁੰਦਾ, ਮੈਂ ਇਹ ਨਹੀਂ ਕਹਿੰਦਾ ਸਾਰੀਆਂ ਨੌਹਾਂ ਚੰਗੀਆਂ ਹੋਣਗੀਆਂ, ਹੋ ਸਕਦਾ ਕੁਝ ਮਾੜੀਆਂ ਵੀ ਹੋਣ, ਮੂੰਹ ਜ਼ੋਰ ਵੀ ਹੋਣ, ਪਰ ਅੱਜ ਗੱਲ ਆਪਾਂ ਸਿਰਫ ਇਹ ਕਰ ਰਹੇ ਹਾਂ, ਜਿਹੜੀਆਂ ਭਾਵੇਂ ਸੱਸਾਂ ਵੀ ਆ ਨਾ, ਉਹ ਵੀ ਤਾਂ ਕਦੀ ਧੀਆਂ ਸੀ ਨਾ। ਉਹਨਾਂ ਨੇ ਵੀ ਜੋ ਆਨੰਦ ਆਪਣੇ ਬਾਬਲ ਦੇ ਘਰ ਲਿਆ ਹੋਊਗਾ ਨਾ, ਉਹਨਾਂ ਨੂੰ ਕਦੀ ਆਪਣੇ ਉਹ ਉਵੇਂ ਦਾ ਕਈ ਵਾਰ ਨਹੀਂ ਮਿਲਿਆ ਹੋਊਗਾ ਆਨੰਦ ਆਪਣੇ ਸਹੁਰੇ ਘਰ ਵਿੱਚ। ਭਾਵੇਂ ਕਿੰਨੀ ਵੀ ਉਮਰ ਲੰਘ ਜਾਵੇ, ਭਾਵੇਂ ਸੱਸਾਂ 60 ਸਾਲ ਦੀਆਂ ਹੋਣ, 70 ਸਾਲ ਦੀਆਂ ਹੋਣ, 90 ਦੀਆਂ ਹੋਣ, ਉਹ ਫਿਰ ਵੀ ਆਪਣੇ ਭਰਾਵਾਂ ਦੀ, ਆਪਣੇ ਮਾਂ-ਬਾਪ ਦੀ ਖੈਰ ਮੰਗਦੀਆਂ ਨੇ। ਇਸੇ ਤਰ੍ਹਾਂ ਹੀ ਫਿਰ ਨਵੀਆਂ ਵੀ ਜਿਹੜੀਆਂ, ਉਹ ਵੀ ਖੈਰ ਮੰਗਦੀਆਂ ਨੇ ਤੇ ਮੰਗਣੀ ਵੀ ਚਾਹੀਦੀ ਆ, ਕਿਉਂਕਿ ਭੈਣ ਭਰਾਵਾਂ ਤੇ ਮਾਪਿਆਂ ਦੇ ਨਾਲ ਹੀ ਬਹਾਰਾਂ ਹੁੰਦੀਆਂ ਨੇ। ਮੈਂ ਆਸ ਕਰਦਾ ਮੇਰੀਆਂ ਉਹ ਭੈਣਾਂ ਜਿਹੜੀਆਂ ਜਾਣੇ ਜਾਂ ਅਣਜਾਣੇ 'ਚ ਆਪਣੀਆਂ ਨੌਹਾਂ ਨੂੰ ਜਾਂ ਨੌਹਾਂ ਆਪਣੀਆਂ ਸੱਸਾਂ ਨੂੰ ਕੋਈ ਤਾਅਨਾ ਮਿਹਣਾ ਮਾਰਦੀਆਂ ਨੇ, ਤੇ ਹਰ ਚੀਜ਼ ਨੂੰ ਬਹਿ ਕੇ ਹੱਲ ਕਰ ਲਿਆ ਕਰਨ ਤੇ ਮਿੱਠੇ ਜਿਹੇ ਰਿਸ਼ਤੇ ਬਣਾ ਕੇ ਰੱਖੋ। ਇਹ ਜ਼ਿੰਦਗੀ ਦਾ ਸਫ਼ਰ ਬੜਾ ਮਿੱਠਾ ਜਿਹਾ ਤੇ ਬੜਾ ਆਨੰਦ ਵਾਲਾ ਆ, ਜੇ ਅਸੀਂ ਇਹਨੂੰ ਬਣਾ ਲਵਾਂਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।